ਉਹਨੇ ਧੱਕੇ ਨਾਲ ਤਾਂ ਵੋਟਾਂ ਲਈਆਂ ਨਹੀਂ, ਉਹ ਤਾਂ ਖੜ ਗਿਆ, ਜੇਲ੍ਹ 'ਚ ਸੀ, ਹਨਾ, ਲੋਕਾਂ ਨੇ ਚੁਣ ਲਿਆ। ਤੇ ਇਹ ਤਾਂ ਲੋਕਾਂ ਨੇ ਦੇਖਣਾ ਤੇ ਜਾਂ ਜਿਹੜੇ ਬਾਹਰ ਲੀਡ ਕਰ ਰਹੇ ਨੇ ਬੰਦੇ। ਪੋਲੀਟੀਕਲ ਪਾਰਟੀ 'ਚ ਜ਼ਰੂਰੀ ਥੋੜ੍ਹਾ ਹੁੰਦਾ ਵੀ ਬੰਦੇ ਅੰਦਰੋਂ ਲੀਡ ਨਹੀਂ ਕਰਦੇ, ਅੰਦਰੋਂ ਵੀ ਬੰਦੇ ਲੀਡ ਕਰਦੇ ਨੇ, ਪਰ ਬਾਹਰ ਤਾਂ ਕੁਝ ਹੋਵੇ, ਬਾਹਰ ਤਾਂ ਜਲੂਸ ਕੱਢਿਆ ਪਿਆ, ਸਮਝ ਹੈ ਨਹੀਂ।
ਨਹੀਂ ਨਹੀਂ, ਜਿਵੇਂ ਉਹਨਾਂ ਨੇ ਪਿੰਡਾਂ 'ਚ ਪ੍ਰਚਾਰ ਕੀਤਾ, ਮਨਦੀਪ ਸਿੰਘ ਵੀ ਚੰਗੀ ਵੋਟ ਲੈ ਗਿਆ, ਭਾਵੇਂ ਤੀਜੇ ਨੰਬਰ ਤੇ ਰਿਹਾ, ਪਰ ਇਹ ਲੱਗਦਾ ਨਹੀਂ ਤੁਹਾਨੂੰ ਵੀ ਉਹ ਵੀ 27 'ਚ ਕੋਈ ਨਾ ਕੋਈ ਬਦਲ ਹੋ ਸਕਦੇ ਨੇ, ਨਵੇਂ ਧੜਿਆਂ ਨੂੰ ਇਕੱਠੇ ਕਰਕੇ Akali Dal ਦੇ ਖਿਲਾਫ ਇੱਕ?
ਕੁਛ ਨਹੀਂ ਹੋਣਾ, ਕੁਛ ਨਹੀਂ ਹੋਣਾ, ਹੋਣਾ ਹੀ ਨਹੀਂ, ਮੈਨੂੰ ਪਤਾ, ਮੈਂ ਵਿੱਚੇ ਰਿਹਾ, ਠੀਕ ਹੈ।
ਕਿਉਂ ਤੁਹਾਨੂੰ ਕਿਉਂ ਲੱਗਦਾ ਤਾਂ?
ਨਹੀਂ, ਇਹਨਾਂ ਦਾ ਕੋਈ ਮਕਸਦ ਇਹ ਹੈ ਨਹੀਂ ਇਹ, ਠੀਕ ਹੈ। ਜੇ ਇੱਕ ਧਿਰ ਦੇਣੀ ਹੋਵੇ ਤਿਆਗ ਕਰਨਾ ਪੈਂਦਾ, ਨਿਮਰਤਾ ਚ ਆਉਣਾ ਪੈਂਦਾ, ਹਨਾ। ਪਹਿਲਾਂ ਤਾਂ ਮਨਦੀਪ ਸਿੰਘ ਚੋਣ ਲੜਿਆ, ਉਹਦੇ ਭਾਈ ਦੀ ਯਾਰ ਐਡੀ ਬੜੀ ਕੁਰਬਾਨੀ ਹੈ, ਸਾਰਾ ਖਾਲਸਾ ਪੰਥ ਉਹਨੂੰ ਨਮਸਕਾਰ ਕਰਦਾ, ਉਹਨੂੰ ਸਿਰ ਝੁਕਾਉਂਦਾ ਉਹਦੀ ਕੁਰਬਾਨੀ ਨੂੰ, ਪਰ ਰੋਲਤੀ। ਲੋੜ ਕੀ ਸੀ ਚੋਣ ਲੜਨ ਦੀ? ਆਪਣੇ ਪਹਿਲੇ ਇੱਕ ਮਿੰਟ, ਇੱਕ ਮਿੰਟ ਪੂਰੀ ਹੋਣ ਦੋ ਗੱਲ।
ਇਹ ਚੋਣਾਂ ਲੜਦੇ ਹੀ ਰਹੇ ਨੇ ਲੋਕ, ਸਾਰੇ ਲੋਕ।
ਚੋਣ ਲੜਨਾ ਹਰੇਕ ਦਾ ਅਧਿਕਾਰ ਹੈ। ਸਾਡੇ ਖਾੜਕੂ ਸਿੰਘਾਂ ਨੇ ਪਹਿਲਾਂ ਕਿਉਂ ਨਹੀਂ ਲੜੀ? ਸੰਤ ਜਰਨੈਲ ਸਿੰਘ ਉਹਨਾਂ ਦੇ ਪਰਿਵਾਰ ਨੇ ਕਿਉਂ ਨਹੀਂ ਲੜੀ? ਜਦ ਐਡੀ ਬੜੀ ਕੁਰਬਾਨੀ ਤੁਸੀਂ ਗੱਲ ਕਰਦੇ ਹੋ, ਫਿਰ ਚੋਣ ਕਿੱਥੇ ਆ ਗਈ? ਚੋਣਦਾਰ ਕੁਰਬਾਨੀ ਦਾ ਤਾਂ ਕੋਈ ਹੈ ਹੀ ਨਹੀਂ ਲੈਣ ਦੇਣ। ਕੁਰਬਾਨੀ ਬਹੁਤ ਵੱਡੀ ਚੀਜ਼ ਹੈ, ਚੋਣ ਕੁਛ ਵੀ ਨਹੀਂ, ਠੀਕ ਹੈ। ਮਨਦੀਪ ਸਿੰਘ ਨੇ ਜਿਹੜੀ ਚੋਣ ਲੜੀ ਹੈ ਸਨੀ ਦੇ ਭਰਾ ਨੇ, ਬਿਲਕੁਲ ਨਹੀਂ ਸੀ ਲੜਨੀ ਚਾਹੀਦੀ। ਮੈਂ ਉਸ ਪਰਿਵਾਰ ਨੂੰ ਟੈਲੀਫੋਨ ਕਰਕੇ ਨਿੱਜੀ ਤੌਰ ਤੇ ਕਿਹਾ ਵੀ ਨਾ ਲੜਿਓ, ਨਹੀਂ ਜਿੱਤਣਾ, ਠੀਕ ਹੈ।
ਲੋਕਾਂ ਦਾ ਇੱਕ ਪ੍ਰਭਾਵ ਵੀ, ਲੋਕ ਵੀ ਤਾਂ ਪ੍ਰਭਾਵ ਕਬੂਲਦੇ ਨੇ ਵੀ ਕੁਰਬਾਨੀ ਕੀਤੀ ਆ, ਜੇ ਜਿੱਤ ਜੂਗਾ ਮੁੰਡਾ ਤਾਂ ਸ਼ਾਇਦ ਗੱਲ ਕਰ ਪਵੇ ਪੰਥ ਦੀ। ਇਹ ਸਰਕਾਰਾਂ ਤਾਂ ਕਰ ਨਹੀਂ ਰਹੀਆਂ।
ਕੀ ਕਰ ਲੂਗਾ ਜੀ ਜਿੱਤ ਕੇ? ਇੱਕ MLA ਕੀ ਕਰ ਲੂਗਾ ਇੱਕ ਸਾਲ 'ਚ?
ਫਿਰ ਵੀ ਵਿਧਾਨ ਸਭਾ 'ਚ ਕੋਈ ਗੱਲ ਤਾਂ ਲੈ ਕੇ ਜਾਊਗਾ।
ਕੁਛ ਵੀ ਨਹੀਂ ਹੋਣ ਦਿੰਦੇ। ਸਰਬਜੀਤ ਜਿਤਾਇਆ ਹੀ ਆ, ਉਹ ਤੋਂ ਕਰਾ ਲੋ ਕੀ ਕਰਾਉਣਾ ਹੈ।
ਨਹੀਂ, ਉਹ ਕਹਿੰਦਾ ਬੋਲਣ ਹੀ ਨਹੀਂ ਦਿੰਦੇ।
ਫਿਰ ਜੁਰਤ ਚਾਹੀਦੀ ਆ। ਸਿਮਰਨਜੀਤ ਮਾਨ ਨਹੀਂ ਬੋਲਦਾ ਰਿਹਾ ਜੱਟ, ਸਿਮਰਨਜੀਤ ਮਾਨ ਵੀ ਤਾਂ ਬੋਲਦਾ ਰਿਹਾ, ਅੰਦਰ ਜਾਨ ਚਾਹੀਦੀ ਹੈ ਬੋਲਣ ਵਾਸਤੇ, ਠੀਕ ਹੈ। ਇਸ ਕਰਕੇ ਇਸ ਤਰ੍ਹਾਂ ਨਹੀਂ ਹੁੰਦਾ, ਇਹ ਸਾਰੇ ਮਸਲਿਆਂ ਦਾ ਹੱਲ ਚੋਣਾਂ ਨਹੀਂ ਹੁੰਦੀਆਂ, ਠੀਕ ਹੈ। ਤੇ ਅੱਜ ਭਾਈ ਜਗਤਾਰ ਸਿੰਘ ਹਵਾਰੇ ਨੂੰ ਕਿੰਨਾ ਚਿਰ ਹੋ ਗਿਆ ਅੰਦਰ, ਤਾਰੇ ਉਹਨਾਂ ਨੂੰ ਕਿੰਨਾ ਚਿਰ ਹੋ ਗਿਆ ਭਾਈ ਜਗਤਾਰ ਸਿੰਘ ਤਾਰੇ ਨੂੰ, ਭਾਈ ਪਰਮਜੀਤ ਸਿੰਘ ਭਿਓਰੇ ਉਹਨਾਂ ਨੂੰ, ਭਾਈ ਗੁਰਦੀਪ ਸਿੰਘ ਖੇੜੇ ਉਹਨਾਂ ਨੂੰ, ਭਾਈ ਆਪਣਾ ਬਲਵੰਤ ਸਿੰਘ ਰਾਜੋਆਣੇ ਉਹਨਾਂ ਦੇ ਪਰਿਵਾਰ ਨੇ ਕਦੇ ਨਹੀਂ ਇਹ ਕੰਮ ਕੀਤੇ।
ਨਹੀਂ, ਰਾਜੋਆਣਾ ਸਾਹਿਬ ਦੀ ਭੈਣ ਉਹ Akali Dal ਵੱਲੋਂ ਚੋਣ ਲੜੀ ਹੈ।
Akali Dal ਵੱਲੋਂ ਲੜੀ ਆ, ਉਹ ਜਿੱਤੀ ਉਹ ਵੀ ਨਹੀਂ, ਫਾਇਦਾ ਕੀ ਆਇਆ? ਤੁਸੀਂ, ਮੈਂ ਗੱਲ ਤਾਂ ਉਹੀ ਕਰਦਾ ਨਾ ਵੀ ਚੋਣਾਂ ਚ ਆਉਣ ਦਾ ਫਾਇਦਾ ਨਹੀਂ ਹੁੰਦਾ ਕੁਰਬਾਨੀ ਵਾਲੇ ਪਰਿਵਾਰਾਂ ਨੂੰ। ਸਾਰਾ ਪੰਥ ਉਹਨਾਂ ਪਰਿਵਾਰਾਂ ਦਾ ਵੈਸੇ ਹੀ ਯਾਰ ਸਤਿਕਾਰ ਕਰਦਾ ਹੁੰਦਾ। ਚੋਣ ਚ ਆ ਕੇ ਕੀ ਹੋ ਜਾਂਦਾ ਮੈਨੂੰ ਦੱਸੋ? 20-25 ਹਜ਼ਾਰ ਪੈਨਸ਼ਨ ਪਿੱਛੇ ਆਪਾਂ ਕੁਰਬਾਨੀਆਂ ਰੋਲ ਦਈਏ? ਪੰਥ ਲੜੂਗਾ ਕੌਣ? ਇੱਕ ਅਜਿਹੀ ਧਿਰ ਹੁੰਦੀ ਆ ਜਿਹਨੇ ਨਰੋਲ ਲੜਨਾ ਹੀ ਹੁੰਦਾ। ਭਾਈ ਦਲਜੀਤ ਸਿੰਘ ਬਿੱਟੂ ਹੈ ਬਾਹਰ, ਉਹਨੇ ਕਿਉਂ ਨਹੀਂ ਚੋਣ ਲੜੀ?
ਹਰਨੇਕ ਸਿੰਘ ਭੱਪ ਹੈ, ਲਾਲ ਸਿੰਘ ਹੈ, ਮਨਜਿੰਦਰ ਸਿੰਘ ਈਸੀ ਹੈ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੋਣੀ ਨੇ, ਹਨਾ, ਹੋਰ ਬਹੁਤ ਸਿੰਘ ਨੇ, ਪਲਵਿੰਦਰ ਸਿੰਘ ਸ਼ਤਰਾਣਾ ਹੈ, ਹੋਰ ਬਹੁਤ ਗੁਰੂ ਕੇ ਸਿੱਖ ਨੇ ਬਾਹਰ ਜਿਨ੍ਹਾਂ ਨੇ 15 15 16 16 ਸਾਲ 20 20 ਸਾਲ ਜੇਲ੍ਹਾਂ ਕੱਟੀਆਂ ਨੇ, ਬੇਹਤਾਸ਼ਾ ਤਸ਼ੱਦਦ ਝੱਲਿਆ, ਹਨਾ। ਉਹ ਉਹਨਾਂ ਦੇ ਪਰਿਵਾਰ ਤਾਂ ਇਸ ਪਾਸੇ ਜਾਂਦੇ ਹੀ ਨਹੀਂ, ਉਹ ਤਾਂ ਕੁਰਬਾਨੀ ਕਰਤੀ, ਅੱਜ ਸਾਰੀ ਦੁਨੀਆ ਉਹਨਾਂ ਨੂੰ ਨਮਸਕਾਰ ਕਰਦੀ ਆ।
ਸ਼੍ਰੋਮਣੀ Akali Dal ਸੱਤਾ ਨੂੰ ਕਿਉਂ ਨਹੀਂ ਛੱਡ ਦਿੰਦਾ ਫਿਰ? ਉਹ ਵੀ ਕੁਰਬਾਨੀਆਂ ਵਾਲੀ ਪਾਰਟੀ ਆ, ਉਹ ਕੁਰਬਾਨੀਆਂ ਕਰੇ, ਸੰਘਰਸ਼ ਕਰੇ ਉਹਨਾਂ ਮੁੱਦਿਆਂ ਤੇ, ਮੁੱਦੇ ਤਾਂ ਉਵੇਂ ਰੁਲੇ ਹੋਏ ਨੇ।
ਉਹ ਯਾਰ ਪੋਲੀਟੀਕਲ ਪਾਰਟੀ ਹੈ, ਕੁਰਬਾਨੀ ਪੋਲੀਟੀਕਲ ਪਾਰਟੀ ਕਰਦੀ ਹੁੰਦੀ ਹੈ।
ਨਹੀਂ, ਫਿਰ ਵੀ ਜੇ ਇੱਕ ਸੱਤਾ, ਜਿਹੜਾ ਸੱਤਾ 'ਚ ਆ ਕੇ ਕੁਝ ਚੀਜ਼ਾਂ ਉਭਾਰੀਆਂ ਜਾ ਸਕਦੀਆਂ, ਸਿਮਰਨਜੀਤ ਮਾਨ ਨੇ ਉਭਾਰੀਆਂ, ਪੂਰੀ ਦੁਨੀਆ 'ਚ ਉਭਾਰੀਆਂ ਪਾਰਲੀਮੈਂਟ 'ਚ, ਫਿਰ ਉਵੇਂ ਜਿਹੜੇ ਇਹ ਸਿੰਘਾਂ ਦੇ ਪਰਿਵਾਰ ਨੇ ਜੇ ਜਾਣਗੇ ਪਾਰਲੀਮੈਂਟ 'ਚ।
ਹਾਂ ਬਿਲਕੁਲ, ਹਾਂ। ਬੀਬੀ ਹਰਸਿਮਰਤ ਕੌਰ ਬਹੁਤ ਵਧੀਆ ਬੋਲੀ ਹੈ, ਆਪਣੇ ਜਿਹੜੇ ਬਾਕੀ ਮੈਂਬਰ ਪਾਰਲੀਮੈਂਟ ਨੇ ਬੋਲਦੇ ਰਹੇ ਨੇ। ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਜਦ 99 ਚ ਸਾਰੇ ਹੀ ਜਿੱਤ ਗਏ ਦੀ ਆਪਣੇ, ਜਦ ਵੀ ਨਹੀਂ ਕੁਝ ਹੋਇਆ, ਨਹੀਂ ਕਰਨ ਦਿੰਦੀ ਸਟੇਟ, ਠੀਕ ਹੈ। ਇਸ ਕਰਕੇ ਜਿਹੜੇ ਕੁਰਬਾਨੀ ਵਾਲੇ ਪਰਿਵਾਰ ਨੇ ਉਹਨਾਂ ਨੂੰ ਇਸ ਗੰਦੇ ਜਿਹੜਾ ਚੋਣਾਂ ਦਾ ਸਿਸਟਮ ਹੈ ਇਹ ਤੋਂ ਦੂਰ ਰਹਿਣਾ ਚਾਹੀਦਾ, ਉਹਨਾਂ ਦੀ ਸਾਰਾ ਪੰਥ ਸਤਿਕਾਰ ਕਰਦਾ। ਇਹ ਸਿਸਟਮ ਤਾਂ ਹੈਗਾ, ਜਿਹੜਿਆਂ ਨੇ ਚੋਣਾਂ ਲੜਨੀਆਂ ਨੇ ਉਹ ਫਿਰ ਚੋਣਾਂ ਲੜਨ, ਪੰਥ ਦੀ ਗੱਲ ਉਹ ਆਪਣਾ ਉਹ ਤਾਂ ਸ਼੍ਰੋਮਣੀ Akali Dal ਕਰੇ ਰਿਹਾ। ਸ਼੍ਰੋਮਣੀ Akali Dal ਪੋਲੀਟੀਕਲ ਉਹ ਹੈ, ਧਾਰਮਿਕ ਵੀ ਹੈ, ਧਾਰਮਿਕ ਸਿੱਖਾਂ ਦੀ ਅੱਜ ਸਭ ਤੋਂ ਬੜੀ ਸੰਸਥਾ SGPC ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ।
ਨਹੀਂ, ਦੋਸ਼ ਤਾਂ ਉੱਥੇ ਹੀ ਰਹਿ ਗਏ ਨਾ ਜੀ, ਉਹ ਪੁਰਾਣੀਆਂ ਗੱਲਾਂ ਤਾਂ ਉੱਥੇ ਹੀ ਰਹਿ ਗਈਆਂ।
ਦੋਸ਼ ਕਿਹੜਾ ਦੱਸੋ ਜੀ,
ਉਹ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਨੂੰ ਤਾਂ ਪਰਿਵਾਰ ਖਾ ਗਿਆ, ਸ਼੍ਰੋਮਣੀ ਕਮੇਟੀ ਨੂੰ ਤਾਂ ਬਚਾਉਣ ਦੀ ਲੋੜ ਆ।
ਕਿਹੜਾ ਖਾ ਗਿਆ ਪਰਿਵਾਰ? ਇਹ ਤਾਂ ਕਹਿਣ ਦੀਆਂ ਗੱਲਾਂ ਨੇ, ਕੀ ਖਾ ਗਿਆ ਲਿਆਓ ਦੱਸੋ, 10 ਰੁਪਈਏ ਦਿਖਾਓ ਲਿਆਓ।
ਬਾਦਲ।